ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਆਹ ਤੁਹਾਨੂੰ ਦਿਖਾਉਣਾ ਮੈਂ, ਜਿਹੜੇ ਲੰਡੇ ਦੇ ਬੱਚੇ ਸੀਗੇ ਨਾ, ਉਹਨਾਂ ਦੇ ਪਾ ਦੀਆਂ ਆਪਾਂ ਠੱਲਾਂ। ਟਰੇ ਕੱਢ ਲਈਏ ਸਾਈਡ ਤੇ। ਆ ਬੈਠੇ ਇੱਧਰ, ਆ ਰਿਹਾ ਡੱਬਾ, ਉਹ ਰਿਹਾ ਚਿੱਟਾ। ਮੈਂ ਕਿਹਾ ਬਾਹਲੇ ਵੱਡੇ ਹੋ ਜਾਣਗੇ ਮੁੜ ਕੇ। ਆਹ ਤੇ ਪਾ ਦੀ ਇੱਧਰ ਤੇ ਆਹ ਇਹਦੇ ਵੀ ਪਾ ਦੀ। ਇਹਨਾਂ ਨੂੰ ਇੱਥੇ ਬੈਠੇ ਰਹਿਣ ਦਿੰਦੇ ਹਾਂ, ਬਾਅਦ ਚ ਛੱਡ ਦਿੰਦੇ ਹਾਂ ਉਹਦੇ ਕੋਲੇ। ਬਾਕੀ ਲੰਡੇ ਹੁਣੀ ਆ ਬੈਠੇ ਇੱਧਰ ਤੇ ਬੱਚੇ ਸਾਰੇ ਤਾਂ ਪਾਏ ਵੇ ਆ ਦਾਣੇ ਦੂਣੇ ਦੇ ਕੇ। ਉਹ ਵੀ ਵੇਖ ਲਓ, ਬਹੁਤ ਵੱਡਾ ਹੋ ਗਿਆ ਇਹ। ਆਹ ਦੇਖ ਲਓ, ਆ ਗਏ ਇਹਦੇ ਆਦੇ ਖੰਭ ਖੁੰਭ ਜਿਹੇ ਉਹ ਹੀ ਆ ਗਏ। ਆਹ ਕਬੂਤਰੀ ਵੀ ਆਂਡਿਆਂ ਤੇ ਬੈਠੀ ਰਹਿੰਦੀ ਬਸ ਕੱਲ ਕੋਈ ਵਿਚਾਰੀ, ਪਤਾ ਨਹੀਂ kabootar ਬਹਿੰਦਾ ਕਿ ਨਹੀਂ। ਤੇ ਓਕੇ, ਸੁੱਕਾ ਘੋਰਨਾ ਤੇ ਮਾੜਾ ਜਿਹਾ ਸਾਈਡ ਤੇ ਗਿੱਲਾ, ਕਿਉਂਕਿ ਇੱਧਰ ਨੂੰ ਚੜਾ ਜਿਹੜਾ ਬਿੱਠਾ ਮਾਰਦਾ। ਮਿੱਟੀ ਨੇ ਆਪਣਾ ਬਹੁਤ ਵਧੀਆ ਸਾਥ ਦਿੱਤਾ। ਮਿੱਟੀ ਕਾਰਨ ਆਦੇ kabootar ਪੈਰਾਂ ਦੇ ਵੀ ਨਹੀਂ ਸੁੱਕੇ ਹਨਾ। ਆਦੇ ਕਬੂਤਰੀ ਦੇ ਪੈਰ ਦੇਖੋ ਲੈ, ਤੇ kabootar ਦੇ ਵੀ ਵਧੀਆ। ਤਾਂ ਆਹ ਪਤਾ ਨਹੀਂ ਕਿਵੇਂ ਗਿੱਲਾ ਕਰੀ ਬੈਠੇ ਆ। ਵੈਸੇ ਹੀ ਹੈ, ਵੈਸੇ ਹੀ ਹੈ, ਵੈਸੇ ਹੀ ਐਂ ਖਿਲਾਰ ਜੇ ਲਿਆ ਕਰਕੇ। ਵੈਸੇ ਤਾਂ ਇਹ ਆਪ ਵੀ ਖਿਲਾਰ ਖਲੂਰ ਹੀ ਦਿੰਦੇ ਆ ਇਹ ਤਾਂ। ਚੱਕੋ ਜੀ, ਉਹ ਨਾ ਵੀ ਕਿੱਧਰ ਨੂੰ ਚੜੀ ਜਾਂਦਾ। ਓਕੇ, ਹੁਣ ਤੁਹਾਨੂੰ ਤਾਂ ਚੱਲਦੇ, ਨਾਲੇ ਤਾਂ ਖੁੱਡੇ ਦੀ ਵੱਡੀ ਸਫਾਈ ਕਰਦੇ। ਤੇ ਬਲੈਕ ਹੀ ਆ ਯਾਰ, ਅਫਸੋਸ ਨਹੀਂ ਆਇਆ ਆਪਣਾ ਵਾਪਸ। ਇੱਥੇ ਇੱਕ ਤਾਂ ਗੱਟਾ ਚੱਕ ਲਗੇ ਜਿਹ 'ਚ ਪਾਵਾਂਗੇ ਆਪਾਂ ਕੂੜਾ ਕਚਰਾ। ਥੱਲਿਓਂ ਥੱਲਿਓਂ ਥੱਲੇ ਥੱਲੇ ਪਿਆ ਹੋਊਗਾ ਮੇਰੇ ਹਿਸਾਬ ਨਾਲ, ਇਕੱਠਾ ਕਰ ਲੈ। ਇੱਕ ਡੱਕੇ ਚੱਕ ਲੈਂਦੇ ਹਾਂ, ਇਹ ਇਹਨਾਂ ਨੂੰ ਸੁੱਟਾਂਗੇ ਬਾਅਦ 'ਚ ਖੁੱਡੇ 'ਚ। ਨਾਲੇ ਜੀ ਕਰਦਾ ਮੇਰਾ ਵੀ ਲੰਡੇ ਹੋਣਾ ਜੋੜੀ ਨਾ ਖੁੱਡੇ 'ਚ ਛੱਡ ਦਈਏ, ਪਰ ਹਜੇ ਨਾ ਬੱਚੇ ਛੋਟੇ ਆ, 2-4 ਦਿਨਾਂ ਤੱਕ ਛੱਡ ਦਾਂਗੇ। ਤੇ ਇੱਕ ਆਹ ਜੋੜੀ ਮੇਰੇ ਹਿਸਾਬ ਨਾਲ ਥੱਲੇ ਵਾਲੀ ਆਂਡਾ ਧਰੀ ਬੈਠੀ ਖਣੀ, ਧਰੀ ਜਾਂਦੀ ਹੈ। ਇਹ ਪਤਾ ਨਹੀਂ ਧਰ ਲਿਆ, ਪਤਾ ਨਹੀਂ ਧਰੀ ਜਾਂਦੇ ਆ, ਪਤਾ ਨਹੀਂ ਅੱਗੇ ਕਬੂਤਰੀ ਬੈਠੀ ਸੀਗੀ। ਚਲੋ ਇਹਨਾਂ ਨੂੰ ਬਾਅਦ ਚ ਦੇਖਾਂਗੇ। ਹੁਣ ਆਪਾਂ ਚੱਲਦੇ ਹਾਂ ਤਾਂ ਝਾੜੂ ਤੀਲਾਂ ਵਾਲਾ ਲੈ ਚੱਲਦੇ ਹਾਂ, ਇਹਦੇ ਨਾਲ ਖੰਭ ਜਿਹੇ ਨਿਕਲ ਜਾਂਦੇ ਸਾਰੇ ਖੁੱਡੇ ਚੋਂ। ਉਹ ਗਿੱਲਾ ਹੋਇਆ ਪਿਆ ਵਿਚਾਰਾ ਵੀ, ਧੁੱਪ ਲਵਾਉਣ ਵਾਲੀ ਇਹਨੂੰ ਵੀ। ਅੱਜ ਤਾਂ ਦੇਖੋ ਮੌਸਮ ਠੀਕ ਆ, ਅੱਜ ਤਾਂ ਧੁੱਪ ਤਾਂ ਵਧੀਆ ਨਿਕਲੀ ਆ। ਦੇ ਛਤਰੀ ਮੈਂ ਸਵੇਰੇ ਸਵੇਰੇ ਲਾਤੀ ਸੀਗੀ ਤੇ ਸ਼ੁਰਲੀ ਤੇ ਹਲਦੀ ਨਾਲ ਉੱਡ ਕੇ ਆ ਗਏ ਆ। ਅੱਜ ਤੇ ਸ਼ੁਰਲੀ 2 ਕੁ ਘੰਟੇ ਉੱਡਿਆ ਵਿਚਾਰਾ। ਇੱਕ ਤਾਂ ਮੇਰੇ ਹਿਸਾਬ ਨਾਲ ਉਹਨੂੰ ਅਫਸੋਸ ਹੋ ਗਿਆ ਵੀ ਮੇਰਾ ਸਾਥੀ, ਮੇਰਾ ਯਾਰ ਭੱਜ ਗਿਆ। ਪਤਾ ਨਹੀਂ ਹੁਣ ਰੱਬ ਜਾਣੇ ਹਨੇਰੀ 'ਚ ਲੰਘ ਗਿਆ ਤੇ ਪਤਾ ਨਹੀਂ ਉਹ ਮੀਂਹ 'ਚ ਕਿਤੇ ਡਿੱਗ ਡੁੱਗ ਪਿਆ ਹੈ ਨਾ, ਚੱਕ ਨਾ ਲਿਆ ਹੋਵੇ ਕਿਸੇ ਨੇ। ਬਾਕੀ ਕੋਈ ਨਹੀਂ, ਵੇਟ ਕਰਦੇ ਅੱਜ ਸਾਰਾ ਦਿਨ, ਜੇ ਆ ਜੇ ਤਾਂ ਚੰਗੀ ਗੱਲ ਆ। ਵਿਚਾਰਾ ਹੋਰ ਹੀ kabootar ਉੱਡੇ ਫਿਰਦੇ ਆ। ਆਦੇ ਇੱਕ ਹੋ ਜਾਂਦਾ ਉਹ ਨਹੀਂ ਦਿਖਦਾ ਪਰ ਰੋਜਾ ਜਿਹਾ ਫਿਰਦਾ ਉਹਦੇ। ਬਾਕੀ ਕੋਈ ਨਾ, ਖੁੱਡੇ 'ਚ ਚੱਲ ਕੇ ਕਰਦੇ ਆ ਸਫਾਈ। ਆ ਚੱਕ ਲਿਆਂਦਾ ਗੱਟਾ ਵੀ, ਡੱਕੇ ਚੱਕ ਲਏ, ਇੱਥੇ ਅੰਦਰ ਰੱਖਤੇ ਮੈਂ। ਆ ਪਏ ਆ ਝਾੜੂ ਮੈਂ ਸੁੱਟਤਾ ਉੱਪਰ ਹੀ। ਲਓ ਜੀ, ਆਹ ਦੇਖੋ ਟਰੇਆਂ ਵੀ ਧੋ ਦਈਆਂ ਮੈਂ, ਗਿੱਲੀਆਂ ਹੋ ਗਈਆਂ ਸੀਗੀਆਂ, ਗੰਦੀਆਂ ਵੀ ਹੋ ਗਈਆਂ ਸੀ, ਗਿੱਲੀਆਂ ਵੀ ਹੋ ਗਈਆਂ ਸੀ ਮੀਂਹ ਨਾਲ। ਤੇ ਬੋਰੀਆਂ ਇੱਥੇ ਸੁੱਕਣੀਆਂ ਪਾ ਦਾਂਗੇ। ਆਹ ਦੇ ਖੁੱਡੇ ਤੇ ਉੱਤੇ ਰੱਖਤੀ ਆ ਚਿਪਸ ਜੀ ਪੱਥਰ ਵਾਲੀ, ਡੱਕੇ ਰੱਖ ਦਿੰਦੇ ਆਪਾਂ ਇੱਥੇ ਛਤਰੀ ਤੇ। ਆਹ ਲਓ, ਬਾਅਦ ਚ ਛੱਡ ਦਿੰਦੇ ਸਫਾਈ ਕਰਕੇ। ਹੁਣ ਤੁਹਾਨੂੰ ਦਿਖਾਉਣਾ kabootar, ਬੱਚੇ ਸਾਰੇ ਆ ਪਾਏ, ਸ਼ੋਰਲੀ ਵੀ ਇੱਥੇ ਹੀ ਪਤਾ ਦੇ। ਇਹ ਆਹ ਦੇਖ ਲਓ, ਆ ਰਿਹਾ ਬੱਚਾ, ਇਹ ਵੀ ਕਾਫੀ ਵੱਡਾ ਹੋ ਗਿਆ। ਇਹ 2-3 ਦਿਨ ਰੋਕ ਕੇ ਠੱਲ ਪਾਵਾਂਗੇ ਹਨਾ। ਬਾਕੀ ਆਹ kabootar ਨੇ ਦੂਜਾ ਹਜੇ ਆਂਡਾ ਰੱਖਿਆ ਨੀਗਾ, ਉਹਨਾਂ ਦੇ ਬੱਚੇ ਵੀ ਉਹ ਬਹੁਤ ਵੱਡੇ ਹੋ ਗਏ ਆ, 2-3 ਦਿਨਾਂ ਦੇ ਆ ਮੇਰੇ ਹਿਸਾਬ ਨਾਲ। ਉਹ ਥੱਲੇ ਵਾਲੀ ਚੀਨੀ ਵੀ ਲੱਗਦਾ ਅੱਜ ਕੱਢੂਗੀ। ਕੀੜੀਆਂ ਯਾਰ ਇੱਥੇ ਭੂਰੀਆਂ ਆ ਦੇ, ਬਾਹਲੀਆਂ ਖਤਰਨਾਕ ਆ, ਲੜ ਗਈ ਸੀ ਮੇਰੇ ਆ ਰਹੀ। ਜੂਮ ਫੋਕਸ ਹੁੰਦਾ ਨਹੀਂ ਪਿਆ। ਤੇ ਲਾਲ ਸਿਰੇ ਸ਼ਾਹਖੀ ਦੇ ਵੀ ਆਂਡੇ ਰੱਖਣ ਵਾਲੇ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਉਹਦੇ ਰੱਤੇ ਦੇ ਵੀ ਰੱਖਣ ਵਾਲੇ। ਮਿੰਟੋ ਮਿੰਟੀ ਖੰਭ ਜੇ ਸਾਰੇ ਕੱਢ ਦਿੰਨੇ ਬਾਹਰ। ਕੁਛ ਉਹ ਕਬੂਤਰੀ ਕੋਲੇ ਕਿੰਨੇ ਹੀ ਆ, ਉਹ ਕਬੂਤਰੀ ਤਾਂ ਸੰਜੂ ਵਾਲੀ ਉਹ ਉੱਥੇ ਧਰੂਗੀ ਹੁਣ ਉਹਦੇ ਆਂਡੇ। ਇਹ ਵੀ ਇਹਨਾਂ ਨੂੰ ਡੱਕੇ ਛੱਡ ਦਾਂਗੇ ਸਾਰੇ, ਇਹੀ ਇਹਨਾਂ ਨੇ ਲੈ ਜਾਣੇ ਮੇਰੇ ਹਿਸਾਬ ਨਾਲ। ਬਹਿ ਜਾ ਬਹਿ ਜਾ ਬਹਿ ਜਾ। ਚਲੋ ਜੀ, ਆਹ ਕਬੂਤਰੀ ਬਹੁਤ ਸਿਆਣੀ ਆ, ਆਪ ਤਾਂ ਭਲਾ ਇਹ ਨਹੀਂ ਕੱਢਦੀ ਕੁੜਦੀ। ਇਹਦੀ ਵੀ ਜੋੜੀ ਆਪਾਂ ਪਾੜ ਕੇ ਲਾਵਾਂਗੇ ਜਦੋਂ ਇਹਨੇ ਬੱਚਾ ਵਾਹਵਾ ਵੱਡਾ ਕਰਤਾ ਨਾ, ਖੰਭ ਜੇ ਆ ਕੇ ਬੱਚੇ ਦੇ ਬੱਚਾ ਚੱਕ ਲਾਂਗੇ, ਇਹਨੂੰ ਕਿਸੇ ਹੋਰ kabootar ਨਾਲ ਲਾਵਾਂਗੇ ਆਪਾਂ। ਬਾਕੀ ਕਰਦੇ ਆ ਸਫਾਈ। ਹੋ ਉਹਦੇ ਬੱਚੇ ਦੇ, ਉਹਦੇ ਇੱਕ ਉਹਦੇ ਥੱਲੇ ਆ ਤੇ ਇੱਕ ਇੱਧਰ ਪਿਆ। ਮੈਂ ਮਾੜਾ ਜਿਹਾ ਤੁਹਾਨੂੰ ਦਿਖਾ ਦਿੰਦਾ, ਦਰਵਾਜ਼ਾ ਲਾ ਕੇ ਫਿਰ ਕਰਦਾ ਸਫਾਈ, ਫਿਰ ਤੁਹਾਨੂੰ ਸਫਾਈ ਤੋਂ ਬਾਅਦ ਚ ਹੀ ਮਿਲੂੰਗਾ। ਇਹ ਇੱਕ ਤਾਂ ਆ ਰਿਹਾ, ਦਿਖਾ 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 ਦੇ ਮਾੜਾ ਜਿਹਾ, ਇੱਕ ਹੋਰ ਆ। ਓਕੇ ਜੀ, ਆਹ ਦੇਖ ਲਓ ਦੋਨੇ ਬੱਚੇ। ਬਾਕੀ ਘੋਰਨਾ ਇਹਦਾ ਸਾਫ ਆ ਪੂਰਾ, ਇੱਕ ਉੱਧਰ ਫਿਰਦਾ ਇੱਕ ਉੱਧਰ ਫਿਰਦਾ। ਇੱਥੇ ਕਿਤੇ ਬਹਿ ਜਾਓ ਇਕੱਠੇ ਹੋ ਕੇ। ਆ ਲਓ, ਇਹ ਓਹੋ ਬੈਠ ਸੀਗੀ, ਚਲੋ ਕੋਈ ਨਾ, ਇੱਥੇ ਬਹਿ ਜਾ। ਚੱਲ ਲਓ ਜੀ, ਦੋਨੇ ਆਪਾਂ ਇਕੱਠੇ ਕਰਤੇ। ਹਾਂ ਵੀ ਤੂੰ ਵੀ ਆਂਡਾ ਉਂਡਾ ਧਰ ਲਾ। ਹਾਂ, ਇਹਨਾਂ ਨੇ ਇੱਕ ਹੀ ਧਰਿਆ ਹਜੇ, ਦੂਜਾ ਧਰ ਲੈਣਗੇ। ਅੱਜ kabootar ਬੈਠਾ ਵਾ, ਕਬੂਤਰੀ ਆ ਰਹੀ ਹੈ ਇੱਧਰ ਬੈਠੀ ਆ, ਧਰ ਲਾ ਆਂਡਾ ਉਂਡਾ। ਬਾਕੀ ਕਰਕੇ ਸਫਾਈ ਤੁਹਾਨੂੰ ਫਿਰ ਮਿਲਦਾ। ਆਹ ਦੇਖੋ ਸਾਰਾ ਕਿੰਨਾ ਖੰਭ ਖੁੰਭ ਜਿਹਾ ਇੱਧਰਲੇ, ਇੱਕ ਉਹ ਕਬੂਤਰੀ ਕੋਲੇ ਵਾਹਵਾ ਪਏ ਉਹਦੇ ਘੋਰਨੇ 'ਚ। ਲਓ ਜੀ, ਸਫਾਈ ਕਰਤੀ, ਹੁਣ ਤੁਹਾਨੂੰ ਲੁੱਕ ਚੈੱਕ ਕਰਾਉਂਦੇ ਆ।
ਆ ਲੋ ਜੀ, ਆਹ ਦੇਖ ਲਓ, ਸਾਰੇ ਘੋਰਨੇ ਘਰ ਨੇ ਓਕੇ ਰਿਪੋਰਟਾਂ। ਇੱਧਰ ਆ ਦੇਖ ਲਓ, ਲੈ ਇਹਦੇ ਕੋਲੇ ਕਿੰਨੇ ਖੰਭ ਸੀਗੇ, ਸਾਰੇ ਚੱਕ ਤੇ, ਕਿਉਂਕਿ ਨਾ ਮੁੜ ਕੇ ਬੱਚਿਆਂ ਬੱਚਿਆਂ ਦੇ ਮੂੰਹ 'ਚ ਪੈਂਦੇ ਆ, ਜਿਵੇਂ ਇਹਦੇ ਹੋ ਗਏ ਹਨਾ, ਉਧਰ ਹੋ ਗਏ ਜਾਂ ਚੀਨੀ ਦੇ ਕੱਢਣ ਵਾਲੇ ਹਨਾ, ਕਬੂਤਰਾਂ ਦੇ ਆਪਦੇ ਵੀ ਪੈ ਜਾਂਦੇ ਮੂੰਹ 'ਚ, ਫਿਰ ਐਂ ਚੰਗਾ ਨਹੀਂ ਲੱਗਦਾ। ਤੇ ਬਾਕੀ ਹੁਣ ਇੱਧਰਲੇ ਖੁੱਡੇ 'ਚ ਵੀ ਕਰ ਦਿੰਨੇ ਆ, ਇਹਨਾਂ ਨੂੰ ਪਾ ਦਿੰਨੇ ਆ ਬਾਅਦ 'ਚ ਦਾਣਾ ਪਾਣੀ ਰੋਕ ਕੇ। ਹਜੇ ਇੱਧਰੋਂ ਵੀ ਤੇ ਕਰਦੇ ਆ ਚੱਲ ਕੇ, ਖੋਲ ਦੇਣਾ ਦਰਵਾਜ਼ੇ, ਇੱਥੋਂ ਇੰਟਰਲੌਕ ਕਰਦੇ ਆ ਸਾਈਡ ਤੇ। ਆ ਲੋ, 1 2 ਲਾਸਟ 1 3, ਚੱਕੋ ਜੀ। ਝਾੜੂ ਲੈ ਚੱਲਦੇ ਆ, ਖੰਭ ਕੱਢ ਲੈਨੇ ਬਾਹਰ ਤੀਲਾਂ ਵਾਲਾ। ਸਫਾਈ ਕਰ ਹੀ ਆਵਾਂ, ਫੇਰ ਹੀ ਤੁਹਾਨੂੰ ਮਿਲਦਾ ਯਾਰ, ਕਿਉਂਕਿ ਨਾ ਟਾਈਮ ਲੱਗ ਜਾਂਦਾ ਜ਼ਿਆਦੇ, ਇੱਕ ਕੋਲੇ ਕੋਈ ਹੈ ਨਹੀਂ ਕੈਮਰਾ ਫੜਨ ਲਈ। ਲਓ ਜੀ, ਸਫਾਈ ਉਧਰੋਂ ਵੀ ਕਰਤੀ, ਉਹ ਤੁਹਾਨੂੰ ਦਿਖਾਉਣਾ। ਪਹਿਲਾਂ ਡੱਕੇ ਛੱਡ ਦਈਏ ਇਹਨਾਂ ਨੂੰ, ਆਪੇ ਜਿਹਨੇ ਲੈ ਕੇ ਜਾਣੇ ਲੈ ਜਾਣਗੇ। ਨਾਲੇ ਲੈ ਜਾਂਦੇ ਆਪਾਂ ਟਰੇ 'ਚ ਦਾਣੇ ਪਾ ਦਿੰਨੇ ਆ। ਇਹ ਆ ਲਓ, ਆਹ ਵੱਡੀ ਟਰੇ ਨਾ ਹੁਣ ਇੱਧਰਲੇ ਖੁੱਡੇ 'ਚ ਰੱਖਣ ਲੱਗ ਜਾਂ, ਕਿਉਂਕਿ ਇੱਧਰ ਜਾਨਵਰ ਜ਼ਿਆਦੇ ਆ। ਆਹ ਥੋੜ੍ਹੇ ਮੋਟੇ ਉੱਧਰਲੇ 'ਚ ਪਾ ਦਿੰਦੇ, ਉੱਧਰ ਥੱਲੇ ਵੀ ਡਿੱਗੇ ਪਏ, ਪਹਿਲਾਂ ਉਹ ਖਾ ਲੈਣਾ ਉਹ। ਚੱਕੋ ਜੀ, ਕੱਪ ਰੱਖ ਦਿੰਦੇ ਇੱਥੇ। ਹੁਣ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ, ਨਾਲੇ ਆ ਰੱਸੀਆਂ ਲੈ ਚੱਲਦੇ ਆ। ਇੱਕ ਸਿਸਟਮ ਕਰਤਾ ਮੈਂ ਅੰਦਰ, ਵੈਸੇ ਇੱਕ ਛਿੱਕੂ ਖੋਲ੍ਹਣਾ ਸੀਗਾ ਯਾਰ, ਮੈਂ ਲੈ ਕੇ ਆਉਣਾ ਪੇਚਕਸ। ਲਓ ਜੀ, ਪੇਚਕਸ ਲੈ ਆਂਦਾ, ਵੱਡੀ ਟਰੇ ਇੱਧਰਲੇ ਖੁੱਡੇ 'ਚ ਰੱਖ ਦਿੰਦੇ ਆਪਾਂ, ਇਹ ਵਿਚਾਰੇ ਖਾ ਲੈਣਗੇ। ਇਹ ਆ ਲਓ, ਪਾਣੀ ਇਹਨਾਂ ਨੂੰ ਰੋਕ ਕੇ ਰੱਖ ਦਿੰਦੇ ਹਾਂ। ਰੁਕ ਜਾਓ ਬਾਈ, ਰੁਕ ਜਾਓ, ਰੁਕ ਜਾਓ, ਰੁਕ ਜਾਓ ਬਾਈ, ਰੁਕ ਜਾਓ। ਲਓ ਜੀ, ਆਹ ਵਧੀਆ ਨਹੀਂ, ਇੱਧਰ ਸਾਰੇ kabootar ਖਾ ਲੈਂਦੇ ਆ ਇਹਦੇ। ਖਾ ਲਓ, ਖਾ ਲਓ, ਖਾ ਲਓ, ਸਾਰੇ ਪੂਰੇ ਆ ਗਏ ਨਾ। ਇੱਕ ਦੋ ਜੋੜੇ ਇਹ 'ਚ ਹੋਰ ਛੱਡਾਂਗੇ, ਥੱਲੇ ਲਿਆ ਕੇ ਲੰਡੇ ਹੁਣੀ ਛੱਡਾਂਗੇ ਥੋੜ੍ਹੇ ਜਿਹੇ। ਸ਼ੁਰਲੀ, ਹਾਂ ਸ਼ੁਰਲੀ ਟਰੇ ਦੇਖ ਲਈ ਉੱਧਰ ਰੱਖਦੇ ਨੂੰ ਮੈਨੂੰ। ਹੁਣ ਚੱਲਦੇ ਇੱਧਰ, ਤੁਹਾਨੂੰ ਸਿਸਟਮ ਦਿਖਾਉਣਾ ਚੱਲ ਕੇ। ਲਓ ਜੀ, ਆ ਗਏ ਇੱਧਰ। ਆਹ ਦੇਖ ਲਓ, ਸਫਾਈ ਓਕੇ ਕਰਤੀ ਮੈਂ। ਆਹ ਦੇਖੋ, ਹੁਣ ਇੱਧਰ ਕੱਲ੍ਹ ਮੀਂਹ ਪਿਆ ਸੀਗਾ। ਆਹ ਦੇ ਪਹਿਲਾਂ ਵਾਲੀ ਕੋਈ ਆ ਮਾੜੀ ਮੋਟੀ ਸਲਾਬ ਜੀ, ਵੈਸੇ ਤਾਂ ਸੁੱਕਾ ਹੀ ਆ, ਕੈਮਰੇ ਤੁਹਾਨੂੰ ਮਾੜਾ ਮੋਟਾ ਲੱਗਦਾ ਹੋਊਗਾ। ਤੇ ਆਹ ਫੱਟੀ ਵੀ ਦੇਖ ਲਓ ਸੁੱਕੀ ਪਈ ਹੈ ਨਾ। ਇੱਧਰ ਕੱਲ੍ਹ ਨਹੀਂ ਮੀਂਹ ਆਇਆ, ਆਪਾਂ ਸੀਮੈਂਟ ਲਾਤਾ, ਫਿਰ ਮੈਂ ਉੱਦਣ ਤੁਹਾਨੂੰ ਦਿਖਾਇਆ ਹੀ ਸੀਗਾ। ਤੇ ਆਹ ਛਿੱਕੂ ਦੀ ਆਹ ਦੇਖੋ, ਆਹ ਮੈਂ ਡਾਂਗ ਲਾਤੀ ਇੱਧਰ, ਉਹ ਉੱਧਰ ਸਾਹਮਣੇ ਉਹ 'ਚ ਗਿੱਟੀ 'ਚ ਫਸਾਤੀ, ਇਹ ਪਹਿਲਾਂ ਵੀ ਲੱਗੀ ਸੀਗੀ। ਤੇ ਇੱਧਰੋਂ ਆਪਾਂ ਆਹ ਛਿੱਕੂ ਖੋਲ ਦਿੰਦੇ ਹਾਂ ਤੇ ਰੱਸੀ ਬੰਨ੍ਹ ਦਿੰਦੇ, ਫਿਰ ਤੁਹਾਨੂੰ ਮਿਲਦਾ। ਲਓ ਜੀ, ਐਂ ਕਰਤਾ ਸਿਸਟਮ, ਛਿੱਕੂ ਇੱਥੋਂ ਲਾਤਾ ਇੱਧਰ ਛੱਡਾਂਗੇ ਇਹ ਖੁੱਡੇ 'ਚ ਆਪਾਂ ਬੱਚੇ। ਇੱਧਰ ਆ ਗਿੱਟੀ ਪਹਿਲਾਂ ਹੀ ਲੱਗੀ ਸੀਗੀ ਹਨਾ, ਤੇ ਇੱਧਰ ਐਂ ਬੰਨਤਾ ਵਾ, ਆਹ ਦੇਖ ਲਓ ਜਮਾਂ ਨਹੀਂ ਹਿਲਦਾ ਲੈ, ਓਕੇ ਆ। ਇੱਥੇ ਹੁਣ ਬੱਚੇ ਇੱਧਰ ਵੀ ਬਹਿ ਜਾ ਕਰਨਗੇ, ਇੱਧਰ ਵੀ ਬਹਿ ਜਾ ਕਰਾਂਗੇ। ਛੱਡਾਂਗੇ ਇਹ 10 ਕੁ ਦਿਨ ਰੁਕ ਕੇ, ਜਦੋਂ ਨੂੰ ਮਾੜਾ ਮੋਟਾ ਇੱਧਰ ਉੱਧਰ ਉੱਡ ਉੱਡ ਕੇ ਛਿੱਕੂ ਤੇ ਬਹਿਣ ਲੱਗ ਗਏ, ਫਿਰ ਆਏ ਵੱਡੇ kabootar ਨਾਲੇ ਤਾਂ ਨੱਪਦੇ ਨਹੀਂ, ਡਰਦੇ ਨਹੀਂ ਉਹਨਾਂ ਤੋਂ, ਨਾਲੇ ਮਾਰਦੇ ਨਹੀਂ ਹਨਾ। ਛਿੱਕੂਗਾ ਲਾ ਲਿਆ ਤੇ ਲੈ ਚੱਲਦੇ ਇਹਨੂੰ ਬਾਹਰ, ਹੋਰ ਤਾਂ ਕਿੱਥੇ ਲਾਉਣਾ ਇਹ। ਇੱਧਰਲੇ ਖੁੱਡੇ 'ਚ ਦੇਖ ਲਾਂਗੇ ਬਾਅਦ 'ਚ, ਇਹਨਾਂ ਨੂੰ ਰੱਖਦੇ ਹਾਂ ਤਾਂ ਭਰ ਭੁਰ ਕੇ ਕੁੱਜੀਆਂ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰ ਦਿੰਨੇ ਆ। ਬਾਏ ਵੀ ਸੋਹਣਿਓ।